ਤੁਸੀਂ ਸੂਬਾ ਪ੍ਰਧਾਨ ਹੋ।
ਹਾਂਜੀ।
ਅੱਜ ਕੀ ਇਹੋ ਜਿਹੀ ਆਫਤ ਆ ਗਈ, ਤੁਹਾਨੂੰ ਪਹਿਲੇ ਗੇੜ ਤੇ ਆਉਣਾ ਪੈ ਗਿਆ ਜੈਤੋਵਾਲ ਥਾਣੇ 'ਚ?
ਦੇਖੋ, ਸਿਆਸੀ ਦਬਾਅ ਦੇ ਨਾਲ ਕੋਕਰੀ ਪਿੰਡ ਦੇ ਸਰਪੰਚ ਜਗਤਾਰ ਸਿੰਘ ਤੇ ਪਰਚਾ ਦਰਜ ਕੀਤਾ ਹੈ। ਕੋਈ ਮਾਮੂਲੀ ਲੜਾਈ ਕਿਸੇ ਹੋਰ ਥਾਂ ਤੇ ਹੋਈ ਤੇ ਉਹਦਾ ਜਾਅਲੀ ਬਣਾ ਲਿਆ ਘਰੇ ਜਾ ਕੇ, ਵੀ ਘਰੇ ਆ ਕੇ ਸਾਨੂੰ ਕੁੱਟਣ ਆਏ। ਸਾਰਾ ਸਰਾਸਰ ਝੂਠਾ ਪਰਚਾ ਤੇ ਇਹਦੇ ਖਿਲਾਫ, ਪਰਚੇ ਦੇ ਖਿਲਾਫ ਅਸੀਂ ਪੂਰੀ ਜਦੋਜਹਿਦ ਕਰਾਂਗੇ। ਇਹ ਪਰਚਾ ਬਿਲਕੁਲ ਕਿਸੇ ਹਾਲਤ ਦੇ ਵਿੱਚ ਵੀ ਸਰਪੰਚ ਸਾਹਿਬ ਤੇ ਪੈਣ ਨਹੀਂ ਦੇਵਾਂਗੇ। ਤੇ ਅਸੀਂ ਪੁਲਿਸ ਨੇ ਕੋਈ ਇਨਕੁਆਰੀ ਨਹੀਂ ਕੀਤੀ ਹੈ। ਪਿੰਡ ਦੇ ਜਾ ਕੇ ਪਿੰਡ ਚੋਂ ਪੁੱਛਿਆ ਜਾਵੇ ਵੀ ਕਿੱਥੇ ਕੀ ਗੱਲ ਹੋਈ ਹੈ। ਇਹ ਕੋਈ ਗੱਲ ਉੱਥੇ ਨਹੀਂ ਹੋਈ ਜਿੱਥੇ ਇਹਨਾਂ ਨੇ ਬਣਾਈ ਹੈ। ਸਭ ਪੈਸੇ ਦਾ ਦੇਣ ਲੈਣ ਹੋਇਆ, ਪੈਸੇ ਦੇ ਦੇਣ ਲੈਣ ਹੋ ਕੇ ਹੋਇਆ। ਤੇ ਬਾਕੀ ਜਿਹੜਾ ਸਿਆਸੀ ਦਬਾਅ ਹੈ ਆਮ ਆਦਮੀ ਪਾਰਟੀ ਦਾ, ਉਹਨਾਂ ਦੇ ਕਹਿਣ ਦੇ ਨਾਲ ਇਹ ਪਰਚਾ ਦਰਜ ਹੋਇਆ। ਇਸ ਪਰਚੇ ਦੇ ਖਿਲਾਫ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ, ਪਿੰਡ ਦੇ ਸਮੂਹ ਲੋਕਾਂ ਵੱਲੋਂ ਤੇ ਪਿੰਡ ਦੀ ਪੰਚਾਇਤ ਜਿਹਦੇ ਤੇ ਪਰਚਾ ਪਾਇਆ, ਅਸੀਂ ਸਾਰੇ ਇਕੱਠੇ ਹੋ ਕੇ ਇਹਦੇ ਖਿਲਾਫ ਅੰਦੋਲਨ ਵੀ ਕਰਾਂਗੇ। ਇਹਦੇ ਜੇ ਸਾਨੂੰ ਧਰਨਾ ਵੀ ਲਾਉਣਾ ਪਿਆ, ਧਰਨਾ ਵੀ ਲਾਵਾਂਗੇ। SSP ਸਾਹਿਬ ਨੂੰ ਵੀ ਮਿਲਾਂਗੇ, DSP ਸਾਹਿਬ ਨੂੰ ਵੀ ਮਿਲਾਂਗੇ। ਜੇ ਇਨਸਾਫ ਨਾ ਮਿਲਿਆ ਤਾਂ ਇਹਦੇ ਤੇ ਬਹੁਤ ਵੱਡਾ ਸੰਘਰਸ਼ ਹੋਵੇਗਾ।
ਪ੍ਰਧਾਨ ਜੀ, ਅੱਜ ਤੁਸੀਂ ਕਿਹਨੂੰ ਮਿਲੇ ਥਾਣੇ ਆ ਕੇ?
ਅੱਜ ਤਾਂ ਅਸੀਂ ਸਿਰਫ ASI ਨੂੰ ਮਿਲੇ ਆ, ਜਿਨ੍ਹਾਂ ਨੇ ਪਰਚਾ ਬਣਾਇਆ ਹੈ।
ਕੀ ਨਾਂ ਜੀ ਉਹਨਾਂ ਦਾ?
ਉਹਨਾਂ ਦਾ ਨਾਮ ਸਰਜੀਤ ਸਿੰਘ ਹੈ ਉਹਨਾਂ ਦਾ।
ਕੀ ਕਹਿੰਦੇ ਜੀ?
ਹੈਂ?
ਕੀ ਕਹਿੰਦੇ ਉਹ?
ਉਹ ਪਹਿਲਾਂ ਤਾਂ ਉਹ ਕਹਿੰਦੇ ਵੀ ਇਹ ਉੱਤੋਂ ਹੋਇਆ ਪਰਚਾ।
ਉਹਨਾਂ ਨੇ ਕਿਹਾ ਇਹ ਉੱਤੋਂ?
ਇਹ ਉਹਨਾਂ ਨੇ ਇਹ ਕਿਹਾ ਹੈ।
ਇੱਕ ਤੁਸੀਂ ਕਹਿ ਰਹੇ ਹੋ ਨਾ ਵੀ ਮਤਲਬ ਵੀ ਬਿਨਾਂ ਗੱਲ ਤੋਂ, ਛੋਟੀ ਜਿਹੀ ਗੱਲ ਤੋਂ ਵੱਧ ਗਈ ਹੈ, ਕੋਈ ਹੋਰ ਵੀ ਗੱਲ ਹੋ ਸਕਦੀ ਕੋਈ?
ਦੇਖੋ, ਬਾਕੀ ਜਿਹੜੀ ਹੈਗੀ ਆ, ਉਹ ਧਿਰ ਸਰਪੰਚੀ ਚ ਆਪੋਜ਼ਿਟ ਸੀਗੀ। ਉਹੋ ਜਿਹੀਆਂ ਗੱਲਾਂ ਹੈਗੀਆਂ ਪਿੰਡ ਦੇ ਵਿੱਚ ਜਿਹੜੀਆਂ ਉਹ ਵੋਟਾਂ 'ਚ ਹਾਰੇ ਆ। ਤੇ ਬਾਕੀ ਜਿਹੜਾ
ਕੀ ਲੱਗਦਾ ਕੀ ਹੈ ਵੀ ਕੀ ਕਾਰਨ ਹੋ ਸਕਦਾ ਵੀ ਜਿਹੜਾ ਐਡਾ ਵੱਡਾ
ਉਹ ਬਸ ਸਰਪੰਚ ਨੂੰ ਅਹੁਦੇ ਤੋਂ ਲਾਹੁਣ ਦਾ ਹੈ। ਵੀ ਸਰਪੰਚ ਨੂੰ ਸਰਪੰਚੀ ਤੋਂ ਕੇਸ ਬਣਾ ਕੇ ਉਹਨੂੰ ਅਹੁਦੇ ਤੋਂ ਲਾਹਿਆ ਜਾਵੇ। ਝੂਠਾ, ਸਰਾਸਰ ਝੂਠਾ ਕੇਸ ਬਣਾਇਆ।
ਲੜਾਈ ਕਿੱਦਣ ਹੋਈ ਹੈ ਜੀ?
ਹੈਂ?
ਲੜਾਈ ਕਿੱਦਣ ਹੋਈ ਹੈ?
ਇਹ ਚਾਰ ਕੁ ਦਿਨ ਹੋਏ, ਚਾਰ ਕੁ ਦਿਨ ਹੋਏ ਆ ਲੜਾਈ ਹੋਈ ਨੂੰ।
ਕਿੰਨੀ ਕੁ ਲੜਾਈ ਹੋਈ ਆ ਕੋਈ?
ਲੜਾਈ ਮਾਮੂਲੀ ਕੋਈ ਐਵੇਂ।
ਕੋਈ ਜ਼ਖਮੀ, ਕੋਈ ਹੋਰ?
ਨਾ, ਨਾ, ਕੋਈ ਜ਼ਖਮੀ ਕੋਈ ਜ਼ਖਮੀ ਨਹੀਂ ਹੋਇਆ, ਕੁਝ ਨਹੀਂ ਹੋਇਆ।
ਮਾਮੂਲੀ।
ਜਿਹਨੂੰ ਕੀ ਇਹ, ਮਾੜੀ ਜਿਹੀ ਨੋਕ ਝੋਕ ਹੋਈ ਹੈ, ਵੀ ਨੋਕ ਝੋਕ ਹੋਈ ਹੈ, ਇਹ ਤੋਂ ਵੱਧ ਕੁਝ ਨਹੀਂ। ਤੇ ਉਹ ਵੀ ਹੋਰ ਥਾਂ ਤੇ ਹੋਈ ਹੈ, ਘਰ 'ਚ ਕੋਈ ਗਿਆ ਨਹੀਂ, ਕੋਈ ਗੱਲ ਨਹੀਂ।
ਦੂਜੀ ਧਿਰ ਵੀ ਪਿੰਡ ਤੋਂ ਕੋਈ ਆ?
ਉਹ ਵੀ ਪਿੰਡ ਦੀ ਧਿਰ ਆ। ਕੋਈ ਉਹਨਾਂ ਦੇ ਘਰੇ ਨਹੀਂ ਗਿਆ।
ਜਿਹੜੀ ਦੂਜੀ ਧਿਰ ਆ, ਕੋਈ ਸਿਆਸੀ ਆ ਉਹ ਜਾਂ ਨਾਰਮਲ ਬੰਦੇ ਆ?
ਸਿਆਸੀ ਤਾਂ ਇਹਨੇ ਜਿਵੇਂ ਉਹ ਆਮ ਆਦਮੀ ਪਾਰਟੀ ਦੇ ਆ।
ਆਮ ਆਦਮੀ।
ਆਮ ਆਦਮੀ ਪਾਰਟੀ ਦੇ ਆ, ਜਿਹਦੇ ਪਿੱਛੇ ਵੀ ਜਿਵੇਂ ਆਮ ਆਦਮੀ ਪਾਰਟੀ ਵੱਲੋਂ ਸਰਪੰਚੀ ਆ ਰਿਹਾ ਵਾ ਬੰਦਾ ਉਹ।
ਤੇ SHO ਸਾਹਿਬ ਨੂੰ ਮਿਲੇ ਤੁਸੀਂ ਜੀ?
ਨਹੀਂ, ਉਹਨਾਂ ਨੂੰ ਅਸੀਂ ਮਿਲੇ ਨਹੀਂ, ਉਹ ਕਹਿੰਦੇ ਅਸੀਂ ਦੂਰ ਗਏ ਵੇ ਆ ਕਿਤੇ।
ਅੱਛਾ ਜੀ।
ਤੇ ਅਸੀਂ ਉਹਨਾਂ ਨੂੰ ਵੀ ਮਿਲਣ ਆਏ ਸੀ।
ਤੇ ਤੁਹਾਨੂੰ ਉਹਨਾਂ ਨੇ ਕੋਈ ਵਿਸ਼ਵਾਸ ਦਵਾਇਆ ਤੁਹਾਨੂੰ ਉਹਨਾਂ ਨੇ?
ਹੁਣ ਅਸੀਂ DSP ਸਾਹਿਬ ਨੂੰ ਮਿਲਾਂਗੇ। ਹਾਂਜੀ।
SHO ਸਾਹਿਬ ਨੇ ਕੋਈ ਵਿਸ਼ਵਾਸ ਦਵਾਇਆ ਤੁਹਾਨੂੰ?
ਨਹੀਂ, ਕੋਈ ਅਜੇ ਸਾਨੂੰ ਕੋਈ ਵਿਸ਼ਵਾਸ ਨਹੀਂ ਦਵਾਇਆ।
ਅੱਗੇ ਦੀ ਕੀ ਕਾਰਵਾਈ ਹੈ ਜੇ ਨਹੀਂ ਤੁਹਾਡਾ ਇਹ ਮਸਲਾ ਹੱਲ ਹੁੰਦਾ?
ਅਜੇ ਨਹੀਂ ਕੋਈ ਸੁਣਵਾਈ।
ਉਹ ਅਸੀਂ ਪਹਿਲਾਂ ਮਿਲਾਂਗੇ, ਜੇ ਮਿਲਣ 'ਚ ਨਹੀਂ ਆਉਂਦਾ ਤਾਂ ਫਿਰ ਹੋਰ ਐਜੀਟੇਸ਼ਨ ਕਰਾਂਗੇ।
ਕਿਹੋ ਜਿਹਾ ਐਜੀਟੇਸ਼ਨ? ਕਿਸ ਤਰ੍ਹਾਂ ਦਾ?
ਧਰਨਾ ਵੀ ਹੋ ਸਕਦਾ ਅਤੇ ਥਾਣੇ ਨੂੰ ਘੇਰਿਆ ਵੀ ਜਾ ਸਕਦਾ, ਧਰਨਾ ਵੀ ਹੋ ਸਕਦਾ। ਇਹ ਅਸੀਂ ਪਹਿਲਾਂ ਪੁਲਿਸ ਅਫੀਸਰਾਂ ਨੂੰ ਮਿਲਾਂਗੇ, ਜੇ ਇਹਦੇ ਨਾਲ ਗੱਲ ਠੀਕ ਹੁੰਦੀ ਹੋਈ ਤਾਂ ਇਵੇਂ ਕਰਾਂਗੇ, ਨਹੀਂ ਅਗਲਾ ਅੰਦੋਲਨ।
ਜਾਣੀ ਪਰਚਾ ਜਾਣੀ ਆਪਣਾ ਜਿਹੜੇ ਤੁਸੀਂ ਕਹਿੰਦੇ ਹੋ ਵੀ ਇਹ ਨਜਾਇਜ਼ ਹੋਇਆ, ਗਲਤ ਹੋਇਆ, ਤੇ ਇਹਨੂੰ ਫਿਰ ਤੁਸੀਂ ਮਤਲਬ ਕੈਂਸਲ ਕਰਾਉਣ ਚ?
ਹਾਂਜੀ। ਹਾਂ, ਕਿ ਅਸੀਂ ਕਹਿੰਦੇ ਵੀ ਜਿਹੜਾ ਨਜਾਇਜ਼ ਹੈ ਤਾਂ ਕੈਂਸਲ ਹੀ ਹੋਣਾ ਚਾਹੀਦਾ, ਜਿਹੜਾ ਨਜਾਇਜ਼ ਪਰਚਾ ਉਹ ਕੈਂਸਲ ਹੋਣਾ ਚਾਹੀਦਾ। ਇਹ ਸਾਡੀ ਕੈਂਸਲ ਤੱਕ ਦੀ ਲੜਾਈ ਹੈ।
ਠੀਕ ਹੈ ਜੀ।
ਹਾਂਜੀ।
ਤੇ ਇਹ ਬੰਦਾ ਮੇਰਾ ਖਿਆਲ ਇਹ ਸਰਪੰਚ ਜਿਹੜਾ ਜਗਤਾਰ ਸਿੰਘ ਘੋਨਾ, ਇਹ ਪਹਿਲਾਂ ਵੀ ਯੂਨੀਅਨ ਦਾ ਹਿੱਸਾ ਰਿਹਾ ਮੇਰਾ ਖਿਆਲ।
ਨਹੀਂ, ਦੇਖੋ, ਇਹਦਾ ਜਿਹੜਾ ਬਾਪ ਹੈ ਉਹ ਸਾਡੀ ਯੂਨੀਅਨ ਦਾ ਲੀਡਰ ਸੀਗਾ, ਜਿਨ੍ਹਾਂ ਦੀ ਹੁਣ ਮੌਤ ਹੋ ਚੁੱਕੀ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਲੰਮਾ ਟਾਈਮ ਉਹਨਾਂ ਨੇ ਦਿੱਲੀ ਮੋਰਚੇ 'ਚ ਲੰਗਰ ਚਲਾਇਆ।
ਠੀਕ ਹੈ ਜੀ।
ਸਾਡੀਆਂ ਯੂਨੀਅਨਾਂ ਲਈ ਵੀ, ਮਤਲਬ ਇਹ ਵੀ ਇੱਕ ਪਾਰਟ ਸੀਗਾ, ਦਿੱਲੀ ਜਾ ਕੇ ਲੰਗਰ ਚਲਾਉਣਾ, ਲੰਗਰ ਦੇ ਇੰਚਾਰਜ ਸੀਗੇ ਉਹ।
ਜੀ। ਜੀ ਜੀ।
ਤੇ ਇਹ ਪਰਿਵਾਰ ਸਾਰਾ ਸਾਡਾ ਕਿਰਤੀ ਕਿਸਾਨ ਯੂਨੀਅਨ ਨਾਲ ਲੰਮੇ ਸਮੇਂ ਤੋਂ ਜੁੜਿਆ ਵਾ।
ਠੀਕ ਹੈ। ਫਿਰ ਉਹ ਕਿਰਤੀ ਕਿਸਾਨ ਯੂਨੀਅਨ ਇਹਦੇ ਨਾਲ ਪੂਰਾ ਪੂਰਾ ਸਾਥ ਦਊ?
ਹਾਂ, ਪੂਰਾ ਦੇਊ ਜੀ, ਪੂਰਾ ਦੇਊ ਜੀ।
ਠੀਕ ਹੈ ਜੀ।
ਪਿੰਡਾਂ 'ਚ ਕੀ ਕੀ ਗੱਲਬਾਤ ਹੋਈ ਦੱਸੋ।
ਹਾਂਜੀ ਬਾਈ ਜੀ, ਮੇਰਾ ਨਾਮ ਜਗਮੋਹਨ ਸਿੰਘ, ਸਾਬਕਾ ਪੰਚਾਇਤ ਮੈਂਬਰ, ਪਿੰਡ ਕੋਕਰੀ ਕਲਾਂ ਜੀ।
ਇਹ ਕੀ ਗੱਲ ਕੀ ਹੋਈ ਸੀ ਜਿਹੜੀ ਲੜਾਈ ਹੋਈ ਹੈ ਇਹਨਾਂ ਦੀ?
ਇਹ ਗੱਲ ਬਾਈ ਜੀ ਮਾੜਾ ਮੋਟਾ ਤਰਕਾਰ ਇਹਨਾਂ ਦਾ ਹੋਇਆ ਵੀ ਪਿੰਡ 'ਚ ਵਿਕਾਸ ਕਰਾ ਦੇ। ਪਹਿਲਾਂ ਤਾਂ ਜਿਹੜੀ ਇਹ ਬੀਬੀ ਕਹਿੰਦੀ ਆ ਵੀ ਜਿਹੜਾ ਨਾਂ ਲਿਆ ਸੀ ਜਿੱਥੇ ਪਹਿਲਾਂ ਆਏ, ਉਹ ਮਾੜੀ ਮੋਟੀ ਨੋਕ ਝੋਕ ਹੋਰ ਬੰਦੇ ਨਾਲ ਹੋਈ ਸੀ। ਉਹ ਛੱਪੜ ਆ, ਸਰਪੰਚ ਸਾਹਿਬ, ਉੱਥੇ ਛੱਪੜ ਆ, ਉੱਥੇ ਆਮ ਹੀ ਖੜੇ ਹੁੰਦੇ ਆ।
ਅੱਛਾ। ਹਾਂਜੀ।
ਕੋਈ ਮਾੜੀ ਮੋਟੀ ਹੋਈ, ਉੱਥੋਂ ਹੋ ਚੁੱਕੇ ਸੀ। ਉਦੋਂ ਬਾਅਦ ਸਰਪੰਚ ਸਾਹਿਬ ਅੱਡੇ 'ਚ ਆ ਗਏ ਸੀਗੇ, ਆਮ ਹੀ ਬੈਠੇ ਹੁੰਦੇ ਉੱਥੇ ਸਾਡੇ ਦੁਕਾਨ ਤੇ ਜਿੱਥੋਂ ਕੰਮ ਮੇਨ ਚੱਲਦਾ। ਉੱਥੇ ਬੰਦੇ ਮਗਰ ਆਏ ਆ ਜੀ, ਉਹਨਾਂ ਨੇ ਆ ਕੇ ਇਹਨਾਂ ਨੂੰ ਗਾਲੀ ਗਲੋਚ ਸ਼ੁਰੂ ਕੀਤਾ ਕਰਨਾ ਤੇ ਉੱਥੇ, ਹਾਂਜੀ, ਉੱਥੇ ਮਾੜਾ ਮੋਟਾ ਹੀ ਹੱਥੋਂ ਪਾਈ ਹੋਏ ਆ।
ਦੂਸਰੀ ਧਿਰ ਨੇ?
ਉੱਥੇ 100 ਬੰਦਾ ਹੋਊਗਾ, ਅੱਡਾ ਸਾਡਾ ਬਹੁਤ ਵੱਡਾ ਅੱਡਾ ਵਾ, ਉੱਥੇ ਬੰਦੇ ਆਮ ਹੀ ਹੁੰਦੇ ਆ। ਉੱਥੇ ਹੋਰ ਕੋਈ ਗੱਲ ਨਹੀਂ ਹੋਈ, ਕੋਈ ਕਿਸੇ ਦੇ ਘਰੇ ਨਹੀਂ ਗਿਆ, ਇਹ ਜਾਣ ਕੇ ਰਾਂਝੇ ਸੋ ਰਿਹਾ।
ਦੂਸਰੀ ਧਿਰ ਨਾਲ ਨੇ ਇਲਜ਼ਾਮ ਲਾਇਆ ਨਾ ਵੀ ਸਾਡੇ ਘਰ ਆ ਕੇ ਕੁੱਟਮਾਰ ਕੀਤੀ ਹੈ, ਕੋਈ ਭੰਨ ਤੋੜ ਕੀਤੀ।
ਹਾਂਜੀ, ਉਹ ਬਿਲਕੁਲ ਨਜਾਇਜ਼ ਆ ਜੀ, ਸਾਰਾ ਪਿੰਡ ਹੀ ਦੱਸ ਦੂਗਾ, 100 ਚੋਂ 90% ਸਾਡਾ ਪਿੰਡ ਸਾਡੇ ਨਾਲ ਆ ਜੀ, ਸਰਪੰਚ ਸਾਹਿਬ ਦੇ ਨਾਲ ਆ। ਇਹ ਵਧੀਆ ਵਿਕਾਸ ਚੱਲ ਰਿਹਾ, ਇਹ ਬਸ ਡਿੱਕੇ ਲੱਗ ਰਹੇ ਆ ਸਰਕਾਰਾਂ ਦਾ ਜੀ ਕੰਮ, ਵੀ ਇਹ ਉਹਨਾਂ ਦੇ ਚਮਚਾਗਿਰੀ ਨਹੀਂ ਕਰ ਰਹੇ, ਬਸ ਸਿੱਧੀ ਗੱਲ ਹੈ ਜੀ, ਪਿੰਡ ਆਪ ਕੰਮ ਕਰ ਰਿਹਾ।
ਇਹ ਸਰਪੰਚ ਸਾਹਿਬ ਕਿਹੜੀ ਪਾਰਟੀ ਨਾਲ ਜੁੜੇ ਹੋਏ
ਇਹ
ਕੋਈ ਪਾਰਟੀ ਨਹੀਂ ਜੀ, ਪਿੰਡ 'ਚ ਕੋਈ ਪਾਰਟੀ ਨਹੀਂ ਜੀ, ਨਾ ਇਹਨਾਂ ਨੇ ਅੱਜ ਤਾਈਂ ਸੋਚਿਆ ਪਾਰਟੀ, ਨਾ ਅਸੀਂ ਕਿਹਾ ਕਿਸੇ ਨੇ, ਕਿਸੇ ਪਾਰਟੀ ਨੇ ਵੀ ਨਹੀਂ ਕਿਹਾ ਵੀ।
ਭਾਈ ਜਿਹੜੀ ਇਹ ਧਾਰਾ ਲੱਗੀ ਆ ਕੋਈ ਤੁਸੀਂ ਚਾ ਕਿੰਨੀ 52 ਕਹਿੰਦੇ ਕਿਹੜੀ ਆ ਇਹ?
ਹਾਂ ਹਾਂਜੀ ਹਾਂਜੀ ਹਾਂਜੀ।
ਇਹ ਤੁਸੀਂ ਵੇਖਿਆ ਵੀ ਸਰਪੰਚ ਸਾਹਿਬ ਉਹਦੇ ਘਰੇ ਜਾਂ ਉਹਦੇ ਨਾਲ ਸਮਰਥਕ ਕੋਈ ਨੇ?
ਨਹੀਂ ਜੀ, ਨਹੀਂ ਨਹੀਂ, ਕੋਈ ਨਹੀਂ ਗਿਆ ਜੀ ਉਹਨਾਂ ਦੇ ਘਰੇ, ਕੋਈ ਨਹੀਂ ਗਿਆ, ਉਹਨਾਂ ਦਾ ਘਰ ਖੇਤਾਂ 'ਚ ਹੈ ਜੀ।
ਨਾ ਜੇ ਕਿ ਸਰਕਾਰੇ ਦੁਆਰੇ ਤੁਹਾਨੂੰ ਕਹਿਣਾ ਪਿਆ ਤੁਸੀਂ ਕਹੋਗੇ?
ਕਵਾਂਗੇ ਜੀ,
ਵੀ ਇਹ ਗਲਤ ਹੋਇਆ।
ਉਹਨਾਂ ਦਾ ਘਰ ਖੇਤਾਂ 'ਚ ਜੀ, 2 ਕਿੱਲੇ ਸੜਕ ਤੋਂ ਮਗਰ ਘਰ ਆ ਜੀ। ਆ ਜੇ ਉਹ ਸੜਕ ਤੇ ਜਾਂਦੇ ਨੇ, ਐਵੇਂ ਆਪਾਂ ਬਣਾਈ ਜਾਵਾਂਗੇ ਵੀ ਉਹ ਵੈਸੇ ਸਰਪੰਚ ਦਾ ਘਰ ਵੀ ਖੇਤਾਂ 'ਚ ਆ, ਉਦੋਂ ਅੱਗੇ ਸਰਪੰਚ ਦਾ ਘਰ ਆ, ਉਹਨੇ ਆਪਦੇ ਘਰ ਨੂੰ ਤਾਂ ਜਾਣਾ ਹੀ ਆ। ਤੇ ਉਹ ਨਹੀਂ ਸਾਨੂੰ ਪਤਾ, ਪਰ ਘਰੇ ਨਹੀਂ ਗਿਆ ਸੀ, ਘਰੇ ਤਾਂ ਸਾਰਾ ਪਿੰਡ ਸੌ ਖਾਨ
ਆਪਣੇ ਕਹਿਣ ਦੇ ਮੁਤਾਬਕ ਵੀ ਸਰਪੰਚ ਦਾ ਘਰ ਉਦੋਂ ਗਾਂਹ, ਸਰਪੰਚ ਆਪਦੇ ਘਰ ਜਾ ਰਿਹਾ ਸੀ।
ਹਾਂਜੀ। ਹਾਂਜੀ, ਹਾਂ, ਘਰ।
ਠੀਕ। ਇਕੱਠ ਹੋਇਆ, ਕਿਸਾਨ ਯੂਨੀਅਨ ਦੇ ਲੀਡਰ ਵੀ ਆਏ ਆ।
ਹਾਂਜੀ।
ਸਰਦਾਰ ਨਿਰਭੈ ਸਿੰਘ ਸੂਬਾ ਪ੍ਰਧਾਨ ਜਿਹੜੇ ਹੈਗੇ ਕਿਰਤੀ ਕਿਸਾਨ ਯੂਨੀਅਨ ਦੇ ਕ੍ਰਾਂਤੀਕਾਰੀ ਦੇ, ਉਹ ਵੀ ਆਏ ਆ।
ਹਾਂਜੀ।
ਇਹ ਵਜ੍ਹਾ ਕੀ ਆ?
ਵਜ੍ਹਾ ਕੁਛ ਨਹੀਂ ਗੇ ਵੀ ਸਰਪੰਚ ਵੀ ਆ ਗਿਆ ਸੀ ਤੇ ਨਾਲ ਦਾ ਮੁੰਡਾ ਵੀ ਆ ਗਿਆ ਸੀ। ਜਦੋਂ ਮੈਂ ਕੋਲੇ ਖੜੀ ਆ, ਉਹਨੂੰ ਮੁੰਡੇ ਨੂੰ ਕਿਹਾ ਵੀ ਤੂੰ, ਸਰਪੰਚ ਨੇ ਕਿਹਾ ਵੀ ਮੈਨੂੰ ਗਾਲਾਂ ਨਾ ਕੱਢ।
ਠੀਕ ਹੈ ਜੀ।
ਦੋ ਵਾਰੀ ਕਿਹਾ ਉਹਨਾਂ ਵੀ ਮੈਨੂੰ ਗਾਲਾਂ ਨਾ ਕੱਢ, ਫਿਰ ਉੱਥੋਂ ਹੱਥੋਂ ਪਾਈ ਹੋ ਗਏ ਦੋਨੇ।
ਇਹ ਭਾਈ ਘਰ ਪੂਰੇ ਹੋਏ ਕਿ
ਬਸ ਇਹੀ। ਨਹੀਂ, ਇੰਦਰ
ਤੋਂ ਇਕੱਠ ਹੋਇਆ ਥਾਣੇ ਦੇ ਬਾਹਰ, ਉਹ ਕਹਿੰਦੇ ਵੀ ਸਰ, ਉਹਦਾ ਕੀ ਮਾਮਲਾ ਜੀ, ਦੱਸੋ।
ਇਹ ਜੀ ਮਿਤੀ 15/10/25 ਨੂੰ ਗੁਰਪ੍ਰੀਤ ਸਿੰਘ ਪੁੱਤਰ ਮੰਦਰ ਸਿੰਘ ਵਾਸੀ ਕੋਕਰੀ ਕਲਾਂ ਦਾ ਰੋਕਾ ਮਹਿਸੂਸ ਹੋਇਆ ਸੀ ਸਿਵਲ ਹਸਪਤਾਲ ਮੋਗਾ ਤੋਂ।
ਜੀ।
ਇਹ ਲੜਾਈ ਝਗੜਾ ਹੋਣ ਕਾਰਨ ਸੱਟਾਂ ਲੱਗਣ ਕਾਰਨ ਸਰਕਾਰੀ ਹਸਪਤਾਲ ਮੋਗੇ ਦਾ। ਮੈਂ ਸਰ ਇਹਨਾਂ ਨੇ ਬਿਆਨ ਲਿਖਿਆ, ਇਹਨਾਂ ਨੇ ਬਿਆਨ ਲਿਖਾਇਆ ਜੀ ਕਿ ਮੈਂ ਉਹਦੇ ਪੈਟਰੋਲ ਦੇ ਪੈਸੇ ਦੇਣ ਲਈ ਆਪਦੇ ਪੰਪ ਤੇ ਜਾ ਰਿਹਾ ਸੀਗਾ ਤੇ ਜਿਹੜੇ ਆਪਣੇ ਇਹ ਹੈ ਸਰਪੰਚ ਜਗਤਾਰ ਸਿੰਘ ਤੇ ਇਹਨਾਂ ਦਾ ਲੜਕਾ ਇੰਦਰਪਾਲ ਸਿੰਘ ਗੈਵੀ ਤੇ ਗੁਰਵਿੰਦਰ ਸਿੰਘ ਸ਼ਿੰਦੇ ਦਾ ਪੁੱਤਰ ਛਿੰਦਾ ਸਿੰਘ ਅਤੇ ਪਰਮਜੀਤ ਸਿੰਘ ਸਕਾਲਾ ਪੁੱਤਰ ਛਿੰਦਰਪਾਲ ਸਿੰਘ, ਤੇ ਇਹਨਾਂ ਨੇ ਮੇਰੀ ਘਰੇ ਆ ਕੇ ਤੇ ਕੁੱਟਮਾਰ ਕੀਤੀ ਹੈ।
ਪਰ ਸਰ, ਜਿਹੜੇ ਪਿੰਡ ਦੇ ਲੋਕ ਆ, ਮੌਕੇ ਦੇ ਗਵਾਹ ਆ, ਉਹ ਕਹਿੰਦੇ ਵੀ ਘਰੇ ਇਹਨਾਂ ਦੇ ਕੋਈ ਗਿਆ ਹੀ ਨਹੀਂ, ਵੀ ਪੁਲਿਸ ਨੇ ਝੂਠੀ ਕਹਾਣੀ ਬਣਾਤੀ ਆ। ਨਾਲ ਉਹ ਨੋਕ ਝੋਕ ਹੋਈ ਆ, ਉਹ ਵੀ ਹੋਰ ਕਿਤੇ ਹੋਈ ਆ, ਉਹਨਾਂ ਦੇ ਖੇਤਾਂ ਵਾਲੇ ਰਾਹ ਤੇ ਜਾਂ ਕੋਈ ਇੰਦਰਾ ਗਾਂਧੀ ਬੀਬੀ ਆ ਕੋਈ, ਉਹਨਾਂ ਦੇ ਘਰ ਦੇ ਮੂਹਰੇ, ਵੀ ਪੁਲਿਸ ਨੇ ਜਿਹੜਾ ਨਜਾਇਜ਼ ਘਰ ਘਰ ਦਾ ਬਣਾਤਾ ਜੀ।
ਹਾਂ, ਲੜਾਈ ਕਿਤੇ ਹੋਰ।
ਸਰ, ਇਹਨਾਂ ਦੀ ਲੜਾਈ ਜਿਹੜੀ ਪਹਿਲਾਂ ਚੌਂਕ 'ਚ ਵੀ ਹੋਈ ਹੈ, ਬਾਅਦ 'ਚ ਇਹਨਾਂ ਨੇ ਬਿਆਨ ਮੁਤਾਬਕ ਵੀ ਲੜਾਈ ਸਾਡੇ ਘਰੇ ਹੋਈ ਹੈ ਜੀ। ਸਰ, ਇਹਨਾਂ ਨੂੰ ਕਿਹਾ ਤਾਂ ਉਹਨਾਂ ਨੂੰ ਗੋਲੀ ਲਾ ਲੈਣਗੇ ਸੀਨੀਅਰ ਅਫਸਰਾਂ ਪਾਸ।
ਤੁਸੀਂ ਸਰ ਇਨਕੁਆਇਰੀ ਕੀਤੀ ਵੀ ਵਾਕਿਆ ਲੜਾਈ ਘਰੇ ਹੋਈ ਆ?
ਅਸੀਂ ਮੌਕਾ ਦੇਖਿਆ ਜੀ, ਮੌਕੇ ਤੇ ਗੇਟ ਵੀ ਟੁੱਟਿਆ ਸੀਗਾ ਜੀ ਤੇ ਬਾਕੀ ਲੜਾਈ ਜਿਵੇਂ ਉਹ ਦੱਸਣ ਮੁਤਾਬਕ ਹੋਰ ਸਾਨੂੰ ਤਾਂ ਗਵਾਹ ਮਿਲੇ, ਉਹਨਾਂ ਨੇ ਦੱਸਿਆ ਵੀ ਲੜਾਈ
ਜੀ ਜਿਹੜੀ ਤੁਸੀਂ ਜਦੋਂ ਉਹਨਾਂ ਦੇ ਘਰ ਗਏ ਹੋ, ਇਹ ਸਰਪੰਚ ਸਾਹਿਬ ਕਹਿ ਰਹੇ ਵੀ ਅਸੀਂ ਪਈ ਤੋਂ ਲੰਘ ਰਹੇ ਸੀ, ਘਰ ਉਹਨਾਂ ਦਾ 3 ਕਿੱਲੇ ਮਗਰ ਆ ਪਈ ਤੋਂ।
ਹਾਂਜੀ। ਜੀ।
ਉਹ ਜਿਹੜੇ ਲੈ ਕਰੋੜ ਆ।
ਜੀ।
ਵੀ ਉੱਥੇ ਪੂਰੀ ਇਨਕੁਆਰੀ ਨਹੀਂ ਹੋਈ। ਜੇ ਇਨਕੁਆਰੀ ਪੁਲਿਸ ਕਰਦੀ, ਜਿੱਤਵਾਲ ਥਾਣਾ ਕਰਦਾ, ਤਾਂ ਮੈਂ ਘਰ ਤਾਂ ਉਹਨਾਂ ਦੇ ਗਿਆ ਹੀ ਨਹੀਂ।
ਇਹ ਸਰ ਆਪਦੀ ਇਨਕੁਆਰੀ ਲਾ ਲੈਣਗੇ ਸੀਨੀਅਰ ਅਫਸਰਾਂ
ਗਵਾਹ ਇਹ ਵੀ ਨਾਲ ਲਈ ਫਿਰਦੇ, ਇਹ ਕੁਝ ਹੋਰ ਕਹਿ ਰਹੇ ਆ।
ਨਹੀਂ ਸਰ, ਤੁਸੀਂ ਇਨਕੁਆਇਰੀ ਤੋਂ ਬਗੈਰ ਹੀ ਪਰਚਾ ਕੱਟਤਾ ਫਿਰ ਸਰ?
ਇਹ ਇਨਕੁਆਰੀ ਅਫਸਰ ਲੱਗ ਗਿਆ ਉਹਦਾ ਅਫਸਰਾਂ ਨੂੰ ਜੋ ਵੀ ਹੈ ਉਹਦਾ ਕਾਰਵਾਈ ਜੋ ਵੀ ਬਣਦੀ।
ਨਹੀਂ ਸਰ, ਤੁਸੀਂ ਜਿਹੜਾ ਹੁਣ ਪਰਚਾ ਕੱਟਿਆ, ਇਨਕੁਆਇਰੀ ਤੋਂ ਬਗੈਰ ਕੱਟਤਾ ਜੀ?
ਨਹੀਂ, ਇਨਕੁਆਰੀ ਕੀਤੀ ਜੀ, ਅਸੀਂ ਪਤਾ ਕੀਤਾ ਵੀ ਘਰੇ ਗਏ ਸਰ।
ਤੇ ਫਿਰ ਹੁਣ ਕੀ ਇਨਕੁਆਇਰੀ
ਤੁਸੀਂ ਕਹਿ ਰਹੇ ਉਹ ਗਵਾਹ ਸੀਗੇ, ਪਰ ਜਿਹੜੇ ਉਹ ਵੀ ਕਹਿ ਰਹੇ
ਤੇ ਸਰ, ਉਹਨਾਂ ਨੇ ਆਪਦੇ ਵੀ ਉਹ ਆਪਦੇ ਵੀ ਉਹਨਾਂ ਨੇ ਗਵਾਹ ਪੇਸ਼ ਕੀਤੇ ਵੀ ਸਾਡੇ ਜਿਹੜੇ ਘਰੇ ਆਏ ਆ ਕੇ
ਇਹਨਾਂ ਦੇ ਗਵਾਹ ਕਹਿ ਰਹੇ ਉਹ ਹੋਈ ਨਹੀਂ ਜਿਸ ਤਰ੍ਹਾਂ ਉਹ।
ਚਲੋ ਹੁਣ ਜਿਵੇਂ ਅਫਸਰਾਂ ਨੇ ਪਰਚਾ ਦਰਜ ਕੀਤਾ ਜੀ ਇਹਨਾਂ ਦੇ ਖਿਲਾਫ ਇੱਕ ਵਾਰੀ।
ਇਹ ਜੀ
ਨਹੀਂ, ਪਰਚਾ ਦਰਜ ਤੁਸੀਂ ਕੀਤਾ ਸਰ, ਤੁਹਾਡਾ ਜਦੋਂ ਇਨਕੁਆਇਰੀ ਤੁਸੀਂ ਕੀਤੀ ਨਹੀਂ, ਫਿਰ ਪਰਚਾ ਕਿਵੇਂ ਹੋ ਗਿਆ ਜੀ?
ਇਹ ਆਪਦੀ- ਇਨਕੁਆਰੀ ਸਰ ਅਸੀਂ ਕੀਤੀ ਹੈ, ਇਨਕੁਆਰੀ ਕਰਕੇ ਆਏ, ਮੌਕੇ ਤੇ ਜਾ ਕੇ ਆਏ ਜੀ।
ਮੌਕੇ ਤੇ ਜਾ ਕੇ?
ਹਾਂ ਜੀ।
ਉਹਨਾਂ ਦਾ ਗੇਟ ਟੁੱਟਿਆ ਜੀ?
ਗੇਟ ਤੇ ਹੈਗਾ ਜੀ ਲੱਗਿਆ।
ਸੱਟਾਂ ਲੱਗੀਆਂ ਬੰਦਿਆਂ ਦੇ?
ਜਿਸ ਬੰਦਿਆਂ ਦੇ ਸੱਟ ਲੱਗੀ, ਗੁਰਪ੍ਰੀਤ ਸਿੰਘ ਦੇ ਸੱਟ ਲੱਗੀ ਹੈ ਜੀ।
ਗੁਰਪ੍ਰੀਤ ਦੇ?
ਹਾਂਜੀ, ਇਹਦੀ
ਘਰ ਜਾ ਕੇ ਫਿਰ ਇਹਨਾਂ ਨੇ ਇਕੱਲੇ ਗੁਰਪ੍ਰੀਤ ਨੂੰ ਕੁੱਟਿਆ ਕਿ ਹੋਰ ਵੀ ਘਰ?
ਕੱਲੇ ਗੁਰਪ੍ਰੀਤ ਨੂੰ ਜੀ, ਗੁਰਪ੍ਰੀਤ ਘਰ ਚ ਕੱਲਾ ਗੁਰਪ੍ਰੀਤ ਸੀਗਾ।
ਤੇ ਉਸ ਮੌਕੇ ਫਿਰ ਘਰ ਦਾ ਗਵਾਹ ਕੋਈ ਬਣਿਆ ਹੋ ਜਦੋਂ?
ਨਹੀਂ, ਘਰ ਦਾ ਘਰੇ ਕੋਈ ਮੈਂਬਰ ਹੋਇਆ ਨਹੀਂ ਸੀਗਾ ਜੀ, ਕੱਲਾ ਗੁਰਪ੍ਰੀਤ ਸਿੰਘ ਘਰੇ ਸੀਗਾ ਜੀ। ਇਹ ਸੱਟਾਂ ਮਾਰ ਕੇ ਤੇ ਵਾਪਸ ਆ ਗਏ ਜੀ ਉੱਥੋਂ।
ਤੇ ਇਹ ਜੀ ਸਰਪੰਚ ਸਾਹਿਬ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਬੜੀ ਤੇਜ਼ੀ ਨਾਲ।
ਜੀ।
ਇਹਦੀ ਦਸਤਾਰ ਲੱਥੀ ਹੋਈ ਆ ਤੇ ਦਾੜੇ ਦੇ ਕੋਈ ਦਾੜਾ ਖਿਲ ਰਿਹਾ ਹੋਇਆ ਵੀ ਇਹ ਕਹਿੰਦਾ ਮੇਰਾ ਦਾੜਾ ਪੱਟਿਆ, ਮੇਰੀ ਪੱਗ ਲਾਈ ਆ ਉਹਨਾਂ ਬੰਦਿਆਂ ਨੇ ਜਦੋਂ ਲੜਾਈ ਹੋਈ ਆ।
ਜੀ।
ਤੇ ਇਹਨਾਂ ਦਾ ਵੀ ਪਰਚਾ ਕੱਟਿਆ ਜਾਊਗਾ?
ਹਾਂਜੀ, ਉਹਨਾਂ ਦੇ ਅਸੀਂ ਕਾਰਵਾਈ ਤਫਤੀਸ਼ ਕਰਕੇ, ਪੜਤਾਲ ਕਰਕੇ ਤੇ ਅਸੀਂ ਕਾਰਵਾਈ ਕਰਾਂਗੇ ਜਿਹੜੀ ਬਣਦੀ ਹੋਈ ਜੀ ਉਹਨਾਂ
ਠੀਕ ਹੈ ਜੀ।
ਜੀ ਸਰ।
ਪੜਤਾਲ ਕਰਕੇ।
ਪੜਤਾਲ ਹਜੇ ਚੱਲ ਰਹੀ ਹੈ।
ਹਾਂ, ਚੱਲ ਰਹੀ ਹੈ।
ਓਕੇ।